ਨੰਗਲ ਸ਼ਹਿਰ ਤੋਂ ਮਹਿਜ ਕੁਝ ਦੂਰੀ ਦੇ ਉੱਤੇ ਜਵਾਰ ਮਾਰਕੀਟ ਦੇ ਲਾਗੇ ਇੱਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਅਗਿਆਤ ਵਾਹਨ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਫੇਟ ਮਾਰ ਦਿੱਤੀ, ਜਿਸ ਦੇ ਚੱਲਦਿਆਂ ਮੋਟਰਸਾਈਕਲ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਨੰਗਲ ਵਿਖੇ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਮੁਤਾਬਿਕ ਪਿੰਡ ਦਲੋਲੀ ਦਾ ਰਹਿਣ ਵਾਲਾ ਸ਼ਸ਼ੀ ਕੁਮਾਰ, ਜੋ ਕਿ NFL ਦੇ ਵਿੱਚ ਪ੍ਰਾਈਵੇਟ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੈ, ਤੇ ਜਦੋਂ ਉਹ ਆਪਣੇ ਮੋਟਰਸਾਈਕਲ ਤੇ ਜਵਾਰ ਮਾਰਕੀਟ ਦੇ ਲਾਗੇ ਪਹੁੰਚਿਆ ਤਾਂ ਪਿੱਛੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਨੂੰ ਫੇਟ ਮਾਰ ਦਿੱਤੀ ਤੇ ਉਹ ਮੌਕੇ ਤੋਂ ਫਰਾਰ ਹੋ ਗਿਆ। ਇਸ ਹਾਦਸੇ ਦੇ ਵਿੱਚ ਸ਼ਸ਼ੀ ਕੁਮਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਥਾਨਕ ਵਾਸੀਆਂ ਦੀ ਮਦਦ ਦੇ ਨਾਲ ਇਲਾਜ ਲਈ ਸਿਵਲ ਹਸਪਤਾਲ ਨੰਗਲ ਵਿਖੇ ਭਰਤੀ ਕਰਵਾਇਆ ਗਿਆ। ਇਸ ਹਾਦਸੇ ਦੀ CCTV footage ਵੀ ਸਾਹਮਣੇ ਹੈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਉਸ ਕਾਰ ਨੇ ਵਿਅਕਤੀ ਨੂੰ ਪਿੱਛੋਂ ਦੀ ਫੇਟ ਮਾਰੀ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ। ਵੇਖੋ ਤਸਵੀਰਾਂ ਤੇ ਸੁਣੋ ਗੱਲਬਾਤ ਕਰਦਿਆਂ ਸਥਾਨਕ ਵਾਸੀਆਂ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂ। ਇਹ ਮੋਟਰਸਾਈਕਲ ਤੇ ਚੱਕ ਕੇ ਇੱਥੇ ਆਪਣਾ ਕਾਰ ਖੜੀ ਹੈ ਸਾਡੇ ਕੋਲ, ਆਪਣਾ ਦੁਕਾਨ ਤੇ ਹੀ ਆਪਣਾ ਜਾਣੀ ਸੀ ਮੋਟਰਸਾਈਕਲ।
ਹਾਂ।
ਠੀਕ ਹੈ, ਉਹ ਸਾਹਮਣੇ ਤੋਂ ਮੋਟਰਸਾਈਕਲ ਚੱਕ ਕੇ ਮਾਰ ਕੇ ਇੱਥੇ ਗੱਡੀ ਵਿੱਚ ਪਿਆ ਜੀ।
ਬਿਲਕੁਲ ਜੀ, ਪ੍ਰਤੱਖ। ਸਰ, ਇੱਕ ਪਹਿਲਾਂ ਨਾਮ ਦੱਸੋ ਆਪਣਾ।
ਮੈਂ ਮਹਿੰਦਰ ਸਿੰਘ ਜੀ, ਪਿੰਡ ਪੱਟੀ।
ਮਹਿੰਦਰ ਜੀ, ਇਹ ਦੱਸੋ ਜਿਹੜਾ ਐਕਸੀਡੈਂਟ ਹੋਇਆ, ਬੰਦਾ ਕੌਣ ਹੈ, ਕਿੱਥੇ ਦਾ ਹੈ?
ਇਹ ਸਾਡੇ ਨਾਲ ਦਲੋਲੀ ਤੋਂ ਲੱਗਾ ਹੀ, NFL private security ਲੱਗਿਆ ਵਾ। ਡਿਊਟੀ ਤੇ ਆ ਰਿਹਾ ਸੀਗਾ, ਉਹ ਪਿੱਛੋਂ ਗੱਡੀ ਓਵਰ ਸਪੀਡ ਆਈ, ਉਹਨੇ ਮਤਲਬ ਪਤਾ ਨਹੀਂ ਲੱਗਿਆ, ਉਹ ਬੰਦਾ ਥੱਲੇ ਡਿੱਗਾ, ਹੈਲਮਟ ਕਰਕੇ ਥੋੜਾ ਬਚਾਅ, ਗੱਡੀ ਵਾਲਾ ਭੱਜ ਗਿਆ ਜੀ, ਮੌਕੇ ਤੋਂ ਫਰਾਰ ਹੋ ਗਿਆ। ਤੇ ਬਾਕੀ ਬੰਦੇ ਲਿਆ ਕੇ ਇੱਥੇ ਆਪਣਾ ਨੰਗਲ ਹਸਪੀਟਲ ਵਿੱਚ ਐਡਮਿਟ ਕਰਾਤਾ, ਹੁਣ ਉਹਦੇ ਟ੍ਰੀਟਮੈਂਟ ਚੱਲ ਰਿਹਾ ਹੁਣ ਅੱਗੇ ਦੇਖਦੇ।
क्या पोजीशन ठीक है, नॉर्मल है?
ਹਜੇ ਤੱਕ ਤਾਂ ਇਹ ਠੀਕ ਹੈ ਜੀ, ਸਿਰ ਟਾਂਕੇ ਲੱਗੇ ਉਹਦੇ, ਨਾਰਮਲ ਹੈ ਬਾਕੀ।
ਨਾਮ ਕਿਹੜਾ? ਇਹ ਨਾਮ
ਇਹਦਾ ਨਾਮ ਕੀ ਹੈ?
ਸ਼ਸ਼ੀ ਹੈ ਜੀ, ਸ਼ਸ਼ੀ ਕੁਮਾਰ।
ਠੀਕ ਹੈ ਸਰ।